ਸੋਰਠ ਮਹੱਲਾ ਪੰਜਵਾ। ਸੂਖ ਮੰਗਲ ਕਲਿਆਣ ਸਹਿਜ ਧੁਨ।
ਸਾਧ ਸੰਗਤ ਜੀ, ਸੁਖ ਸਰੂਪ ਪਰਮੇਸ਼ਰ ਦੇ ਮੰਗਲ ਗਾਉਣੇ ਕਰਕੇ ਕਲਿਆਣ ਰੱਖਿਆ ਪ੍ਰਾਪਤ ਹੋਈ ਹੈ ਅਤੇ ਸ਼ਾਂਤੀ ਦੀ ਧੁਨੀ ਅੰਮ੍ਰਿਤ ਨਾਮ ਦੀ ਜਾਗੀ ਹੈ ਅੰਦਰ।
ਪ੍ਰਭ ਕੇ ਚਰਨ ਨਿਹਾਰਿਆ।
ਪ੍ਰਭੂ ਅਕਾਲ ਪੁਰਖ ਦੇ ਚਰਨਾਂ ਕਮਲਾਂ ਨੂੰ ਦੇਖਣਾ ਕੀਤਾ ਹੈ।
ਰਾਖਨ ਹਾਰੈ ਰਾਖਿਓ ਬਾਰਕ।
ਰੱਖਣ ਵਾਲਿਆਂ ਨੂੰ ਸਤਿਗੁਰੂ ਹਰਗੋਬਿੰਦ ਸਾਹਿਬ ਬਾਲਕ ਦੀ ਰੱਖਿਆ ਕੀਤੀ, ਜਗਿਆਸਿਆਂ ਰੂਪੀ ਬਾਲਕਾਂ ਨੂੰ ਰੱਖ ਲਿਆ।
ਸਤਿਗੁਰ ਤਾਪ ਉਤਾਰਿਆ।
ਸਤਿਗੁਰੂ ਹਰਗੋਬਿੰਦ ਸਾਹਿਬ ਦਾ ਤਾਪ ਮਹਾਰਾਜ ਨੂੰ ਉਤਾਰਤਾ, ਸੇਵਕਾਂ ਦੇ ਆਧੀ ਵਿਆਧੀ ਉਪਾਧੀ ਤਾਪਾਂ ਨੂੰ ਉਤਾਰ ਦਿੱਤਾ ਹੈ।
ਉਬਰੇ ਸਤਿਗੁਰ ਕੀ ਸਰਣਾਈ।
ਸਤਿਗੁਰੂ ਨਾਨਕ ਦੇਵ ਜੀ ਦੀ ਸ਼ਰਨ ਪੈ ਕੇ ਉਬਰੇ ਬਚਾਅ ਹੋਇਆ ਹੈ।
ਜਾ ਕੀ ਸੇਵ ਨਾ ਬਿਰਥੀ ਜਾਈ।
ਜਿਨ੍ਹਾਂ ਦੀ ਸੇਵਾ ਕੀਤੀ ਨਿਸਫਲ ਨਹੀਂ ਜਾਂਦੀ ਹੈ, ਐਸੀ ਹੈ।
ਰਹਾਉ। ਘਰ ਮਹਿ ਸੂਖ ਬਾਹਰ ਫੁਨ ਸੂਖਾ।
ਸਾਰਿਆਂ ਦੇ ਘਰ ਵਿੱਚ ਵੀ ਉਹ ਆਨੰਦ ਸਰੂਪ ਪ੍ਰਾਪਤ ਹੋਇਆ ਹੈ। ਗ੍ਰਸਤ ਵਿੱਚ ਰਹਿੰਦਿਆਂ ਵੀ ਆਨੰਦ ਹੈ, ਬਾਹਰ ਸੰਸਾਰ 'ਚ ਵੀ ਸੁੱਖ ਹੈ, ਘਰ ਹਿਰਦੇ 'ਚ ਵੀ ਸੁੱਖ ਹੈ, ਬਾਹਰ ਸੰਸਾਰ ਦੇ ਅੰਦਰ ਵੀ ਉਹ ਸੁੱਖ ਸਰੂਪ ਹੀ ਹੈ।
ਪ੍ਰਭ ਆਪਣੇ ਭਏ ਦਇਆਲਾ।
ਆਪਣੇ ਪ੍ਰਭੂ ਜੀ ਦਿਆਲੂ ਹੋਏ ਹਨ, ਲੋਕ ਪਰਲੋਕ ਦੇ ਵਿੱਚ ਸੁੱਖ ਹੈ।
ਨਾਨਕ ਬਿਘਨ ਨਾ ਲਾਗੈ ਕੂ।
ਸਤਿਗੁਰੂ ਜੀ ਕਹਿੰਦੇ ਆ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਵਿਘਨ ਨਹੀਂ ਲੱਗਦਾ ਹੈ।
ਮੇਰਾ ਪ੍ਰਭ ਹੋਆ ਕਿਰਪਾਲਾ।
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਜੀ ਕਿਰਪਾਲੂ ਹੋਇਆ ਸਮਰੱਥ।
ਸੋਰਠ ਮਹੱਲਾ ਪੰਜਵਾ। ਸਾਧੂ ਸੰਗ ਭਇਆ ਮਨ ਉਦਮ।
ਜਿਨ੍ਹਾਂ ਨੂੰ ਸਤਸੰਗਤ ਦੇ ਨਾਲ ਮਿਲ ਕਰਕੇ ਮਨ ਦੇ ਵਿੱਚ ਉਦਮ ਪ੍ਰਾਪਤ ਹੋਇਆ Simran ਭਜਨ ਕਰਨ ਦਾ,
ਨਾਮ ਰਤਨ ਜਸ ਗਾਈ।
ਉਹਨਾਂ ਨੂੰ ਪਰਮੇਸ਼ਰ ਦੇ ਨਾਮ ਰੂਪੀ ਰਤਨ ਨੂੰ ਪ੍ਰਾਪਤ ਕਰਕੇ Kirtan ਨੂੰ ਗਾਉਣਾ ਕੀਤਾ ਹੈ।
ਮਿਟ ਗਈ ਚਿੰਤਾ ਸਿਮਰ ਅਨੰਤਾ।
ਅਨੰਤ ਪਰਮੇਸ਼ਰ ਦਾ ਭਜਨ ਕਰਕੇ ਸਾਰੀਆਂ ਆਈ ਹੋਈ ਬਿਪਤਾ ਨੂੰ ਜਿਹੜਾ ਨਾ ਸਹਾਰ ਸਕਣਾ, ਬੇਵਲ ਹਾਲਤ ਦੀ ਚਿੰਤਾ ਮਿਟ ਗਈ ਅਨੰਤ ਪਰਮੇਸ਼ਰ ਦਾ Simran ਕਰਨੇ ਕਰਕੇ।
ਸਾਗਰ ਸਾਗਰ ਤਰਿਆ ਭਾਈ।
ਇਉਂ ਭਾਈ ਸੰਸਾਰ ਸਮੁੰਦਰ ਤੋਂ ਤਰ ਗਏ ਹਾਂ।
ਹਿਰਦੈ ਹਰ ਕੇ ਚਰਨ ਵਸਾਈ।
ਹਿਰਦੇ 'ਚ ਹਰੀ ਅਕਾਲ ਪੁਰਖ ਦੇ ਪਵਿੱਤਰ ਚਰਨਾਂ ਨੂੰ ਵਸਾਉਣਾ ਕੀਤਾ ਹੈ।
ਸੁਖ ਪਾਇਆ ਸਹਿਜ ਧੁਨ ਉਪਜੀ।
ਸੁਖ ਸਰੂਪ ਨੂੰ ਪਾ ਲਿਆ, ਸ਼ਾਂਤੀ ਵਾਲੀ ਧੁਨ ਸਾਡੇ ਅੰਦਰ ਪ੍ਰਗਟ ਹੋਇਆ ਹੀ ਹੈ ਨਾਮ ਦੀ।
ਰੋਗਾ ਘਾਣ ਮਿਟਾਈ।
ਜਿਹੜਾ ਰੋਗਾਂ ਦਾ ਘਾਣ ਸਮੁਦਾਇ ਸੀ, ਅਗਿਆਨ ਜਨ, ਉਹ ਸਭ ਮੇਟ ਦਿੱਤਾ ਹੈ।
ਰਹਾਉ। ਕਿਆ ਗੁਣ ਤੇਰੇ ਆਖ ਬਖਾਣਾ।
ਹੇ ਸੱਚੇ ਪਾਤਸ਼ਾਹ, ਮੁਖ ਕਰਕੇ ਆਪਦੇ ਅਖਿਆਨਾਂ ਦੁਆਰਾ ਕਿਹੜੇ ਕਿਹੜੇ ਗੁਣਾਂ ਨੂੰ ਕਥਨ ਕਰੀਏ।
ਕੀਮਤ ਕਹਿਣ ਨਾ ਜਾਈ।
ਆਪਦੇ ਗੁਣਾਂ ਦੀ ਕੀਮਤ ਮਾਰਾ ਕਹੀ ਨਹੀਂ ਜਾ ਸਕਦੀ ਕਿਸੇ ਦੇ ਪਾਸੋਂ।
ਨਾਨਕ ਭਗਤ ਭਏ ਅਵਨਾਸੀ।
ਸਤਿਗੁਰੂ ਜੀ ਆਪ ਦੀ ਭਗਤੀ ਕਰਨ ਵਾਲੇ ਭਗਤ ਅਵਿਨਾਸੀ ਸਰੂਪ ਹੀ ਹੋ ਗਏ ਹਨ, ਜਿਨ੍ਹਾਂ ਤੇ ਆਪਣੇ ਪ੍ਰਭੂ ਗੁਰੂ ਸਾਹਿਬ ਜੀ ਕਹਿੰਦੇ ਆਪ ਸਹਾਇਕ ਹੋਏ
ਆਪਣਾ ਪ੍ਰਭ ਭਇਆ ਸਹਾਈ।
ਸੋਰਠ ਮਹੱਲਾ ਪੰਜਵਾ। ਗਏ ਕਲੇਸ਼ ਰੋਗ ਸਭ ਨਾਸੇ।
ਉਹਨਾਂ ਦੇ ਕਲੇਸ਼, ਅਵਿਦਿਆ, ਅਸਮਤਾ, ਰਾਗ, ਦ્વੈਸ਼, ਅਭਿਨਿਵੇਸ਼ ਆਦਿ ਕਲੇਸ਼ ਚਲੇ ਗਏ। ਗਏ ਕਲੇਸ਼,
ਰੋਗ ਸਭ ਨਾਸੇ।
ਹਉਮੈ ਆਦਿਕ ਰੋਗ ਵੀ ਸਭ ਨਾਸ ਹੋ ਗਏ ਉਹਨਾਂ ਦੇ,
ਪ੍ਰਭ ਆਪਣੇ ਕਿਰਪਾ ਧਾਰੀ।
ਜਿਨ੍ਹਾਂ ਨੂੰ ਆਪਣੇ ਜਾਣ ਕੇ ਪ੍ਰਭੂ ਜੀ ਕਿਰਪਾ ਦ੍ਰਿਸ਼ਟੀ ਆਪ ਨੇ ਕੀਤੀ ਹੈ।
ਆਠ ਪਹਿਰ ਆਰਾਧੋ ਸੁਆਮੀ।
ਅੱਠੇ ਪੈਰ ਮਹਾਰਾਜ ਕਹਿੰਦੇ ਸੁਆਮੀ ਅਕਾਲ ਪੁਰਖ ਨੂੰ ਰਾਧੋ ਯਾਦ ਕਰੋ, ਇਹ ਸਾਡੀ ਕਮਾਈ ਉਹ ਮਹਾਰਾਜ ਨੇ ਪੂਰੀ ਕਰ ਦਿੱਤੀ ਹੈ।
ਪੂਰਨ ਘਾਲ ਹਮਾਰੀ। ਹਰਿ ਜੀਉ ਤੂੰ ਸੁਖ ਸੰਪਤ ਰਾਸ।
ਹੇ ਅਕਾਲ ਪੁਰਖ ਜੀ, ਤੂੰ ਸਾਰਿਆਂ ਨੂੰ ਸੁੱਖ ਦੇਣ ਵਾਲਾ, ਦੈਵੀ ਸੰਪਦਾ ਦੇਣ ਵਾਲਾ, ਰਾਜ ਸਰਦਾ ਰੂਪੀ ਪੂੰਜੀ ਦੇਣ ਵਾਲਾ ਹੈ।
ਰਾਖ ਲੈਹੁ ਭਾਈ ਮੇਰੇ ਕੋ।
ਮੇਰੇ ਭਾਵਨ ਰੂਪ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਕਰ ਲਓ ਸੱਚੇ ਪਾਤਸ਼ਾਹ। ਗੁਰਤਾ ਦੇ ਮਾਲਕ ਹੋਣੇ ਕਰਕੇ ਵੀ ਭਾਈ ਹਨ ਕਿ ਇੱਕੋ ਹੀ ਜੋਤ ਹੈ ਨਾ ਦਸੇ ਪਾਤਸ਼ਾਹੀਆਂ। ਅਤੇ ਰਾਖ ਲਿਓ ਭਾਈ ਮੇਰੇ ਭਾਵਨ ਰੂਪ ਜੋ ਮਹਾਰਾਜ ਸਾਹਿਬ ਹਨ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੀ ਰੱਖਿਆ ਕਰ ਲਓ। ਅਤੇ ਭਾਈ ਜੋ ਗੁਰਸਿੱਖ ਹਨ, ਜੋ ਗੁਰ ਕੇ ਸਿੱਖ ਮੇਰੇ ਭਾਈ, ਉਹਨਾਂ ਪਿਆਰਿਆਂ ਦੀ ਰੱਖਿਆ ਕਰ ਲਓ।
ਪ੍ਰਭ ਆਗੈ ਅਰਦਾਸ।
ਹੇ ਪ੍ਰਭੂ ਅਕਾਲ ਪੁਰਖ, ਆਪ ਦੇ ਅੱਗੇ ਅਰਦਾਸ ਬੇਨਤੀ ਹੈ।
ਰਹਾਉ ਜੋ ਮੰਗੋ ਸੋਈ ਸੋਈ ਪਾਵੋ।
ਹੇ ਅੰਤਰਜਾਮੀ, ਜੋ ਆਪਦੇ ਪਾਸੋਂ ਮੰਗੀਏ ਸੋ ਸੋ ਪਦਾਰਥ ਧਰਮ ਅਰਥ ਕਾਮ ਮੋਖ ਪਾ ਲਈਦੇ ਐ।
ਆਪਣੇ ਖਸਮ ਭਰੋਸਾ।
ਹੇ ਮਾਲਕ, ਆਪਣੇ ਸਾਡੇ ਹੋ ਤੁਸੀਂ, ਆਪ ਜੀ ਤੇ ਸਾਨੂੰ ਭਰੋਸਾ ਹੈ।
ਕਹੋ ਨਾਨਕ ਗੁਰ ਪੂਰਾ ਭੇਟਿਓ।
ਸਤਿਗੁਰੂ ਜੀ ਕਹਿੰਦੇ ਨੇ ਪੂਰਨ ਸਤਿਗੁਰੂ ਜਿਨ੍ਹਾਂ ਨੂੰ ਆਪ ਮਿਲੇ ਹੋ, ਉਹਨਾਂ ਦਾ ਪ੍ਰਮਾਣ ਪਰਮੇਹ ਪਰਜੇ ਆਦਿਕ ਸਾਰਾ ਸੰਸਾਰ ਮਿਟ ਗਿਆ ਹੈ।
ਮਿਟਿਓ ਸਗਲ ਅੰਦੇਸਾ। ਸੋਰਠ ਮਹੱਲਾ ਪੰਜਵਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ।
ਜਿਨ੍ਹਾਂ ਨੇ ਹੇ ਗੁਰੂ ਚੇਤਨ ਸਰੂਪ ਸਤਿਗੁਰੂ ਸਾਰਿਆਂ ਦੇ ਆਪਣੇ ਪਿਆਰਿਓ ਆਪ ਦਾ Simran ਨੂੰ ਸਿਮਰਿਆ ਹੈ,
ਸਗਲਾ ਦੂਖ ਮਿਟਾਇਆ।
ਉਹਨਾਂ ਦਾ ਸਾਰਾ ਜੰਮਣ ਮਰਨ ਦਾ ਦੁੱਖ ਆਪ ਨੇ ਮੇਟ ਦਿੱਤਾ ਹੈ।
ਤਾਪ ਰੋਗ ਗਏ ਗੁਰ ਬਚਨੀ।
ਆਦਿ ਵਿਆਧੀ ਉਪਾਧੀ ਤਾਪ ਰੋਗ ਸੀਤਲਾ ਆਦਿਕ ਇਸ ਦਾ ਵਿਦਿਆ ਰੂਪੀ ਸੀਤਲਾ ਜੜ ਦਾ ਬਿਰਤੀ ਰੂਪ ਸਾਰੇ ਚਲੇ ਗਏ ਗੁਰਾਂ ਦੇ ਬਚਨਾਂ ਨੂੰ ਕਮਾ ਕੇ।
ਮਨ ਇੱਛੇ ਫਲ ਪਾਇਆ।
ਮਨ ਵਾਂਛ ਫਲਾਂ ਨੂੰ ਪਾਉਣਾ ਕੀਤਾ ਹੈ।
ਮੇਰਾ ਗੁਰ ਪੂਰਾ ਸੁਖ ਦਾਤਾ।
ਹੇ ਮੇਰੇ ਪੂਰਨ ਸਤਿਗੁਰੂ, ਆਪ ਸੁਖਾਂ ਦੇ ਦਾਤੇ ਹੋ,
ਕਰਨ ਕਾਰਨ ਸਮਰੱਥ ਸੁਆਮੀ।
ਸਾਰਿਆਂ ਕਾਰਜਾਂ ਨੂੰ ਕਰਨ ਵਾਲੇ ਬ੍ਰਹਮ ਰੂਪ ਹੋ, ਸਰਬ ਕਲਾ ਸਮਰੱਥ ਮਾਲਕ ਹੋ, ਪੂਰਨ ਕਰਮਾਂ ਅਨੁਸਾਰ ਫਲ ਪ੍ਰਦਾਤੇ ਹੋ ਆਪ।
ਪੂਰਨ ਪੁਰਖ ਵਿਧਾਤਾ।
ਸਾਰਿਆਂ ਥਾਂ 'ਚ ਪੁਰਸ਼ਾਰਥ ਦੇਣ ਵਾਲੇ, ਉੱਦਮ ਦੇਣ ਵਾਲੇ ਹੋ, ਭੂ ਆਦਿਕਾਂ ਤੋਂ ਰੱਖਿਆ ਕਰਨ ਵਾਲੇ ਹੋ।
ਵਿਧਾਤਾ।
ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤੇ ਹੋ।
ਰਹਾਉ। ਆਨੰਦ ਬਿਨੋਦ ਮੰਗਲ ਗੁਣ ਗਾਵੋ।
ਹੇ ਭਾਈ, ਆਨੰਦਦਾਇਕ ਜਿਸ ਵਾਹਿਗੁਰੂ ਦੇ ਵਿਨੋਦ ਕੌਤਕ ਹੈ, ਉਹਨਾਂ ਦੇ ਮੰਗਲਾ 'ਚ ਪਾ ਪਾ ਕੇ ਗੁਣਾਂ ਨੂੰ ਗਾਉਣਾ ਕਰੋ। ਮੰਗਲਾਚਾਰ ਮੰਗਲ ਰਾਗ ਦਾ ਨਾਮ ਵੀ ਹੈ। ਮੰਗਲ ਉਤਸ਼ਾਹ ਦੇ ਨਾਲ ਗੁਣਾਂ ਨੂੰ ਗਾਉਣਾ ਕਰੋ।
ਗੁਰੂ ਨਾਨਕ ਭਏ ਦਇਆਲਾ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਿਆਲੂ ਹੋਏ ਹਨ।
ਜੈ ਜੈਕਾਰ ਭਏ ਜਗ ਭੀਤਰ।
ਸਾਰੇ ਜਗ ਦੇ ਅੰਦਰ ਜੈ ਜੈਕਾਰ ਸਤਿਗੁਰਾਂ ਦਾ ਹੋ ਰਿਹਾ ਹੈ।
ਹੋਆ ਪਾਰ ਬ੍ਰਹਮ ਰਖਵਾਲਾ।
ਪਾਰ ਬ੍ਰਹਮ ਆਪਦੇ ਪਿਆਰਿਆਂ ਦੀ ਰੱਖਿਆ ਕਰਨ ਵਾਲਾ ਮਹਾਰਾਜ ਸਾਹਿਬ ਕਹਿੰਦੇ ਹੋਇਆ ਹੈ।
ਸੋਰਠ ਮਹੱਲਾ ਪੰਜਵਾ। ਹਮਰੀ ਗਣਤ ਨਾ ਗਣੀਆਂ ਕਾਈ।
ਅੰਤਰਜਾਮੀ ਨੇ ਸਾਡੇ ਕੋਈ ਵੀ ਸਾਧਨ ਇਹਨਾਂ 'ਚ ਹੈ ਜਾਂ ਨਹੀਂ, ਇਸ ਪ੍ਰਕਾਰ ਦੀ ਗਿਣਤੀ ਮਿਣਤੀ ਕੋਈ ਮਹਾਰਾਜ ਆਪਦੇ ਸੇਵਕ ਜਾਣ ਕੇ ਗਿਣੀ ਨਹੀਂ ਹੈ।
ਆਪਣਾ ਬਿਰਦ ਪਛਾਣ।
ਆਪ ਦਾ ਰੱਖਿਆ ਸ਼ਰਨ ਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਆਪਣਾ ਬਿਰਦ ਪਰਨ ਪਛਾਣ ਕਰਕੇ
ਹਾਥ ਦੇ ਰਾਖੇ ਕਰ ਆਪਣੇ।
ਕਿਰਪਾ ਰੂਪੀ ਹੱਥ ਦੇ ਕੇ ਆਪਦਿਆਂ ਜਨਾਂ ਨੂੰ ਰੱਖ ਲਿਆ ਮਹਾਰਾਜ ਜੀ ਨੇ।
ਸਦਾ ਸਦਾ ਰੰਗ ਮਾਣ।
ਸਦਾ ਸਦਾ ਉਸ ਰੂਪ ਦੇ ਸਦਾ ਆਨੰਦ ਮਾਣਦੇ ਹਾਂ।
ਸਾਚਾ ਸਾਹਿਬ ਸਦ ਮਿਹਰਬਾਨ।
ਉਹ ਸੱਚਾ ਸਾਹਿਬ ਮਹਾਰਾਜ ਸਦਾ ਸਦਾ ਮਿਹਰਬਾਨੀ ਕਰਨ ਵਾਲਾ ਕਿਰਪਾਲੂ ਹੈ।
ਬੰਦ ਪਾਇਆ ਮੇਰਾ ਸਤਿਗੁਰ ਪੂਰੈ।
ਮੇਰੇ ਸਤਿਗੁਰੂ ਜੀ ਨੇ ਬੰਨ ਸੰਤੋਖ ਪਾਤਾ ਹੈ। ਤ੍ਰਿਸ਼ਨਾ ਦੇ ਚੱਗੇ ਰੁੜ ਰਹੇ ਸੀ ਲੋਕ।
ਹੋਈ ਸਰਬ ਕਲਿਆਣ।
ਹਰ ਤਰ੍ਹਾਂ ਕਰਕੇ ਮਹਾਰਾਜ ਕਲਿਆਣ ਰੱਖਿਆ ਕੀਤੀ ਹਰ ਤਰ੍ਹਾਂ ਕਰਕੇ।
ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ।
ਜਿਸ ਵਾਹਿਗੁਰੂ ਨੂੰ ਜੀਵ ਚੇਤਨ ਸੱਤਾ ਆਪਣੀ ਪਾ ਕੇ ਪਿੰਡ ਸਰੀਰ ਨੂੰ ਸਾਜਣਾ ਕੀਤਾ ਹੈ।
ਦਿੱਤਾ ਪਹਿਨਣ ਖਾਣ।
ਸਾਰਿਆਂ ਨੂੰ ਪਹਿਨਣ ਵਾਸਤੇ ਬਸਤਰ, ਖਾਣ ਵਾਸਤੇ ਭੋਜਨ ਦੇਣਾ ਕੀਤਾ ਹੈ।
ਆਪਣੇ ਦਾਸ
ਪਹਿਨਣ ਵਾਸਤੇ ਮੰਨਣ ਰੂਪ ਬਸਤਰ ਤੇ ਸਰਵਣ ਰੂਪ ਭੋਜਨ ਦੇਣਾ ਕੀਤਾ। ਸਭ ਰਸ ਮਿੱਠੇ ਮੰਨਿਆ ਸੁਣਿਆ ਸਾਲੋਣੇ।
ਆਪਣੇ ਦਾਸ ਕੀ ਆਪ ਪੈਜ ਰਾਖੀ।
ਆਪਦੇ ਸੇਵਕਾਂ ਦੀ ਆਪ ਮਹਾਰਾਜ ਪੈਜ ਰੱਖਣਾ ਕੀਤੀ ਹੈ।
ਨਾਨਕ ਸਦ ਕੁਰਬਾਨ।
ਸਤਿਗੁਰੂ ਜੀ ਕਹਿੰਦੇ ਨੇ ਸਦਾ ਸਦਾ ਕੁਰਬਾਨ ਵਾਹਿਗੁਰੂ ਤੋਂ ਬਲਿਹਾਰ ਜਾਈਏ।